ਸਰਗੁਣਦੀਪ ਕੌਰ, ਤੁਹਾਡੀ ਫੇਰ ਵਾਰੀ ਹੈ। ਤੁਸੀਂ ਦੋ ਸ਼ਲੋਕ ਜਿਹੜੇ ਨੇ ਉਹ 13 ਤੇ 14, ਉਹ ਸਾਨੂੰ ਸਰਵਣ ਕਰਾਓ ਜੀ।
ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੈ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜੈ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੈ ਮਨਾ, ਮੁਕਤ ਤਹੈ ਤੇ ਜਾਨ।
ਮਨੁੱਖੀ ਫਿਤਰਤ ਹੈ ਜੀ ਕਿ ਮਨੁੱਖ ਕਹਿੰਦਾ ਮੇਰੀ ਸਿਫਤ ਤਾਂ ਹੋਵੇ, ਮੇਰੀ ਉਸਤਤ ਤਾਂ ਹੋਵੇ, ਪਰ ਮੇਰੀ ਨਿੰਦਿਆ ਕੋਈ ਨਾ ਕਰੇ, ਮੇਰੀ ਬੁਰਾਈ ਨਾ ਹੋਵੇ, ਕਿਉਂਕਿ ਮੈਂ ਉਦਾਸ ਹੋ ਜਾਣਾ ਹੈ। ਅਕਸਰ ਸੰਸਾਰ ਦੇ ਵਿੱਚ ਤੁਸੀਂ ਦੇਖਿਆ ਕਿ ਕਿਸੇ ਦੀ ਤਾਰੀਫ ਵੀ ਕਰੋ ਤੇ ਬੰਦਾ ਖੁਸ਼ ਹੋ ਜਾਂਦਾ ਹੈ, ਪਰ ਦੂਸਰੇ ਵਕਤ ਉਹਦਾ ਕੋਈ ਔਗਣ ਉਹਨੂੰ ਜਣਾ ਦਿਓ ਜਾਂ ਉਹਦੀ ਨਿੰਦਿਆ ਹੋ ਜਾਵੇ, ਬੰਦਾ ਉਦਾਸ ਹੋ ਜਾਂਦਾ ਹੈ। ਬਸ ਭਗਤ ਜਨਾਂ ਵਿੱਚ, ਰੱਬ ਦੀ ਬੰਦਗੀ ਵਿੱਚ ਲੀਨ ਰਹਿਣ ਵਾਲਿਆਂ ਤੇ ਦੁਨਿਆਵੀ ਲੋਕਾਂ ਦੇ ਵਿੱਚ ਆਹ ਫਰਕ ਹੈ। ਜਦੋਂ ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਦਾ ਨਾ, ਫਿਰ ਇੱਕ ਜੀਵਨ ਬਣਦਾ ਹੈ, ਉਹ ਭਾਵਨਾ ਬਣਦੀ ਹੈ, ਉਹ ਸਟੇਜ ਬਣਦੀ ਹੈ ਕਿ ਜੇ ਕਿਸੇ ਨੇ ਉਸਤਤ ਕਰਤੀ ਤਾਂ ਵੀ ਸਤਿਗੁਰੂ ਤੂੰ ਕਰਾਈ ਹੈ, ਜੇ ਕਿਸੇ ਨੇ ਨਿੰਦਿਆ ਕਰ ਦਿੱਤੀ ਸਤਿਗੁਰੂ ਤੂੰ ਵੀ ਕਰਾਈ। ਕਿਉਂ? ਕਿਉਂਕਿ ਉਹ ਮਨੁੱਖ ਇਹਨਾਂ ਗੱਲਾਂ ਤੋਂ ਉੱਪਰ ਉੱਠ ਜਾਂਦਾ ਹੈ। ਉਹ ਆਪਣੀ ਉਸਤਤ ਸੁਣ ਕੇ ਜ਼ਿਆਦਾ ਖੁਸ਼ ਨਹੀਂ ਹੁੰਦਾ ਤੇ ਨਿੰਦਿਆ ਸੁਣ ਕੇ ਉਦਾਸ ਨਹੀਂ ਹੁੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ, ਜਾਂ ਕੇ ਕੰਚਨ ਮਾਟੀ ਮਾਨੈ। ਉਹ ਫਿਰ ਜਿਹੜਾ ਸੋਨਾ ਵੀ ਆ ਨਾ, ਉਹਨੂੰ ਮਿੱਟੀ ਦੇ ਸਮਾਨ ਸਮਝਦਾ। ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਹੈ, ਬਾਣੀ ਵਿੱਚ ਆਉਂਦਾ ਹੈ। ਉਹ ਸਤਿਗੁਰ ਰਹਿਮਤ ਕਰੇ, ਸਾਹਿਬ ਕਿਰਪਾ ਕਰ ਰਹੇ ਨੇ, ਸੁਖ ਦੁੱਖ ਜੇ ਪਰਸੇ ਨਹੀਂ, ਲੋਭ ਮੋਹ ਅਭਿਮਾਨ। ਕਈ ਚੀਜ਼ਾਂ ਗਿਣਾ ਦਿੱਤੀਆਂ ਮੇਰੇ ਮਾਲਕ ਨੇ। ਕਹਿਣ ਲੱਗੇ ਜਿਸ ਮਨੁੱਖ ਦੇ ਹਿਰਦੇ ਨੂੰ ਸੁੱਖ ਤੇ ਦੁੱਖ ਨਹੀਂ ਪੋ ਸਕਦਾ, ਲੋਭ ਮੋਹ ਹੰਕਾਰ ਨਹੀਂ ਪੋ ਸਕਦਾ, ਬੜੀ ਵੱਡੀ ਇਹ ਅਵਸਥਾ ਹੈ। ਇਹਨਾਂ ਗੱਲਾਂ ਤੋਂ ਜੇ ਨਿਕਲ ਜਾਵਾਂਗੇ ਤੇ ਰੱਬ ਦੇ ਨੇੜੇ ਹੋ ਜਾਵਾਂਗੇ, ਨਹੀਂ ਤੇ ਦੌੜ ਜਿਹੜੀ ਹੈ ਸਾਰੀ ਜ਼ਿੰਦਗੀ ਨਹੀਂ ਮੁੱਕਣੀ। ਸੁੱਖ ਦੁੱਖ ਵਿੱਚ ਲੱਭਦਾ ਬੰਦਾ, ਮੋਹ ਦੇ ਵਿੱਚ ਲਾਲਚ ਵਿੱਚ ਫਸਿਆ ਬੰਦਾ ਰੱਬ ਤੋਂ ਦੂਰੀ ਬਣਾਈ ਫਿਰਦਾ, ਫਿਰ ਇਹਨਾਂ ਵਿੱਚ ਹੀ ਖੱਚਤ ਰਹਿੰਦਾ ਤੇ ਦੁਖੀ ਹੁੰਦਾ। ਸਾਹਿਬ ਕਹਿੰਦੇ ਜਿਹੜਾ ਮਨੁੱਖ ਸੁੱਖ ਦੁੱਖ ਵੇਲੇ ਆਤਮਿਕ ਜੀਵਨ ਵੱਲੋਂ ਨਹੀਂ ਡੋਲਦਾ, ਆਉਣੇ ਜ਼ਰੂਰ ਨੇ, ਚੇਤੇ ਰੱਖਿਓ। ਮੈਂ ਸ਼ੁਰੂ ਆਰੰਭ ਵਿੱਚ ਹੀ ਬੇਨਤੀ ਕੀਤੀ ਕਿ ਮਨੁੱਖ ਸੁੱਖ ਹੀ ਭਾਲਦਾ, ਦੁੱਖ ਕਹਿੰਦਾ ਮੇਰੀ ਜ਼ਿੰਦਗੀ ਵਿੱਚ ਨਾ ਆਉਣ। ਪਰ ਇੱਥੇ ਸਤਿਗੁਰ ਕਹਿ ਰਹੇ ਨੇ ਕਿ ਮਨੁੱਖ ਸੁੱਖ ਦੁੱਖ ਵੇਲੇ ਆਤਮਿਕ ਜੀਵਨ ਵੱਲੋਂ ਨਹੀਂ ਡੋਲਦਾ, ਜਿਸ ਉੱਤੇ ਲੋਭ ਮੋਹ ਹੰਕਾਰ ਆਪਣਾ ਜ਼ੋਰ ਨਹੀਂ ਪਾ ਸਕਦਾ।
ਬਸ ਆਹ ਗੱਲ ਹੈ। ਤੇ ਅਗਲੀ ਸ਼ਲੋਕ ਦੀ ਅਗਲੀ ਵਿੱਚ ਕਹਿਣ ਲੱਗੇ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਨਕ ਦੇ ਸਿਰਲੇਖ ਹੇਠ ਸਾਨੂੰ ਸਮਝਾ ਰਹੇ ਨੇ ਕਿ ਹੇ ਮੇਰੇ ਮਨ ਸੁਣ, ਉਹ ਮਨੁੱਖ ਸਾਖਸਾਤ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਪਾਣੀ ਨੂੰ ਪਾਣੀ ਵਿੱਚ ਮਿਲਾ ਦਿਓ, ਪਰਤ ਕੇ ਤੁਸੀਂ ਉਹਨੂੰ ਨਹੀਂ ਇਹ ਦੇਖ ਸਕਦੇ ਕਿ ਕਿਹੜਾ ਪਾਣੀ ਉਹ ਸੀ ਤੇ ਜਿਹੜਾ ਮੈਂ ਮਿਲਾਇਆ ਉਹ ਕਿਹੜਾ ਪਾਣੀ ਸੀ। ਪਾਣੀ ਵਿੱਚ ਪਾਣੀ ਹੀ ਰੂਪ ਹੋ ਜਾਂਦਾ। ਐਵੇਂ ਮਨੁੱਖ ਜਦੋਂ ਬੰਦਗੀ ਕਰਦਾ, ਉਹ ਰੱਬ ਦਾ ਰੂਪ ਹੋ ਜਾਂਦਾ। ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਨੂੰ ਪਾਣੀ 'ਚ ਮਿਲਾ ਦਈਏ ਤੇ ਉਹ ਪਾਣੀ ਦਾ ਰੂਪ ਹੋ ਜਾਂਦਾ। ਸਾਹਿਬ ਅੱਗੇ ਕਹਿਣ ਲੱਗੇ, ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ। ਮੈਂ ਉਪਰੋਕਤ ਆਪ ਜੀ ਨੂੰ ਇਹਦੀ ਵਿਆਖਿਆ ਕਰਕੇ ਦੱਸ ਦਿੱਤੀ, ਕੇਵਲ ਉਚਾਰਨ ਆਪ ਜੀ ਦੇ ਸਨਮੁਖ ਰੱਖ ਰਿਹਾ। ਜੇ ਫਿਰ ਇਹੋ ਜਿਹੇ ਨੂੰ ਉਸਤਤ ਜਿਹੜੀ ਉਹ ਡੁਲਾ ਨਹੀਂ ਸਕਦੀ, ਨਿੰਦਿਆ ਜਿਹੜੀ ਹੈ ਉਹ ਵੀ ਨਹੀਂ ਡੁਲਾ ਸਕਦੀ। ਸੋਨਾ ਤੇ ਲੋਹਾ ਇੱਕੋ ਜਿਹਾ ਦਿਸਦੇ ਨੇ, ਭਾਵ ਜੋ ਲਾਲਚ ਵਿੱਚ ਨਹੀਂ ਫਸਦਾ ਇਹੋ ਜਿਹਾ ਮਨੁੱਖ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਇਹੋ ਜਿਹੇ ਮਨੁੱਖ ਨੂੰ ਸਮਝਿਓ ਕਿ ਉਹਨੂੰ ਇਹਨਾਂ ਚੀਜ਼ਾਂ ਤੋਂ, ਇਹਨਾਂ ਵਿਕਾਰਾਂ ਤੋਂ, ਇਹਨਾਂ ਮੋਹ ਤੋਂ ਛੁਟਕਾਰਾ ਮਿਲ ਗਿਆ, ਉਹ ਮੁਕਤ ਹੋ ਗਿਆ। ਕਿਉਂਕਿ ਮੁਕਤ ਤੇ ਅਸੀਂ ਵਿਕਾਰਾਂ ਤੋਂ ਹੋਣਾ ਸੀ, ਪਰ ਅਸੀਂ ਇਸ ਮਾਇਆ ਦੇ ਮੋਹ ਵਿੱਚ ਇਸ ਨਾਲ ਫਸ ਗਏ ਹਾਂ ਕਿ ਇਹ ਚੋਂ ਨਿਕਲਣ ਦਾ ਸਾਨੂੰ ਰਾਹ ਨਹੀਂ ਮਿਲ ਰਿਹਾ। ਗੁਰੂ ਸਾਹਿਬ ਜੀ ਰਹੇ ਨੇ, ਸੁਣ ਅਸੀਂ ਲੈਂਦੇ ਹਾਂ, ਬੜੇ ਚਾਅ ਨਾਲ ਗੁਰੂ ਦੀ ਹਜ਼ੂਰੀ 'ਚ ਬੈਠ ਜਾਂਦੇ ਹਾਂ, ਪਰ ਉਹ ਘੜੀ ਦੀ ਘੜੀ ਇੱਕ ਕੰਨ ਰਸ ਹੁੰਦਾ। ਜੇ ਉਹ ਮਨ ਰਸ ਬਣ ਜਾਵੇ ਤਾਂ ਚੇਤੇ ਰੱਖਿਓ ਫਿਰ ਜੀਵਨ ਵਿੱਚ ਤਬਦੀਲੀ ਆਏਗੀ ਤੇ ਗੁਰੂ ਨਾਲ ਪਿਆਰ ਸਾਡਾ ਬਣ ਆਵੇਗਾ। ਸਤਿਗੁਰ ਰਹਿਮਤ ਕਰੇ।